ਇੱਕ ਹਫ਼ਤੇ ਵਿੱਚ GST Clear, Funds ਨੂੰ ਲੈ ਕੇ ਵੀ ਕਲੈਰਿਟੀ, ਇੱਕ ਇੱਕ ਪੁਆਇੰਟ ਹੈ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਕਿ ਤੁਸੀਂ ਕਿਸ ਤਰੀਕੇ ਨਾਲ ਆਪਣੇ ਪ੍ਰੋਸੈਸ ਨੂੰ ਫੋਲੋ ਕਰੋ ਜਾਂ ਅੱਗੇ ਵਧੋ ਤਾਂ ਕਿ ਤੁਹਾਡੀ ਜੋ GST ਹੈ ਉਹ ਇੱਕ ਹਫ਼ਤੇ ਦੇ ਵਿੱਚ Clear ਹੋ ਜਾਏ। ਕਿੰਨੇ Funds ਦੀ ਜ਼ਰੂਰਤ ਹੈ ਤੁਹਾਨੂੰ ਪਹਿਲਾਂ ਹੀ ਪਤਾ ਹੋਵੇ ਤਾਂ ਕਿ ਤੁਸੀਂ ਪੂਰੀ ਆਪਣੀ ਤਿਆਰੀ ਦੇ ਨਾਲ ਅੱਗੇ ਵਧੋ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot kaur ਔਰ ਅੱਜ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮਨਪ੍ਰੀਤ ਜੀ, ਸਤਿ ਸ਼੍ਰੀ ਅਕਾਲ। ਤਾਂ ਮਨਪ੍ਰੀਤ ਜੀ, ਦੱਸੋ ਸਟੂਡੈਂਟਸ ਨੂੰ, ਦੇਖੋ GST ਨੂੰ ਲੈ ਕੇ ਸਵਾਲ ਬਣੇ ਹੀ ਰਹਿੰਦੇ ਨੇ, ਮੈਂ ਤਾਂ ਚਾਹੂੰਗੀ ਸਟੂਡੈਂਟਸ ਨੂੰ ਜੋ ਹੈ ਇੱਕ ਇੱਕ ਪੁਆਇੰਟ ਦੀ ਕਲੈਰਿਟੀ ਹੋਣੀ ਚਾਹੀਦੀ ਹੈ, ਉਹਨਾਂ ਨੂੰ ਖੁਦ ਨੌਲੇਜ ਹੋਣੀ ਚਾਹੀਦੀ ਹੈ GST ਨੂੰ ਲੈ ਕੇ। ਤਾਂ ਜਿਵੇਂ ਕਿ ਤੁਸੀਂ ਅਕਸਰ ਸਟੂਡੈਂਟਸ ਨੂੰ ਬਹੁਤ ਚੰਗੇ ਢੰਗ ਨਾਲ ਗਾਈਡ ਕਰਦੇ ਰਹਿੰਦੇ ਹੋ, Funds ਨੂੰ ਲੈ ਕੇ ਵੀ ਹਮੇਸ਼ਾ ਉਹਨਾਂ ਨੂੰ ਕਲੈਰਿਟੀ ਦਿੰਦੇ ਹੋ, ਕਿਵੇਂ ਜੋ ਹੈ ਕਿਸ ਪ੍ਰੋਫਾਈਲ ਵਾਲੇ ਸਟੂਡੈਂਟਸ ਨੂੰ ਕਿਵੇਂ ਆਪਣੇ ਫੰਡ ਸ਼ੋ ਕਰਨੇ ਚਾਹੀਦੇ, ਉਹ ਵੀ ਦੱਸ ਦਿਓ। ਤਾਂ ਜ਼ਰੂਰ ਦੱਸੋ ਇੱਕ ਹਫ਼ਤੇ ਵਿੱਚ ਕਿਵੇਂ GST ਜੋ ਹੈ Clear ਹੋ ਸਕਦੀ ਹੈ, Funds ਦੀ ਕੀ ਜ਼ਰੂਰਤ ਰਹਿੰਦੀ ਹੈ, ਇੱਕ ਇੱਕ ਪੁਆਇੰਟ A to Z information ਜ਼ਰੂਰ ਸਟੂਡੈਂਟਸ ਨਾਲ ਸਾਂਝੀ ਕਰਿਓ।
ਦੇਖੋ, ਬੇਸਿਕਲੀ ਇਹ ਹੈ ਕਿ ਜਿਹੜਾ GS ਹੈ ਉਹ ਹੈ ਤਾਂ ਕੁਝ ਵੀ ਨਹੀਂ, ਡਾਕੂਮੈਂਟਸ ਤਾਂ ਬੱਚਿਆਂ ਦੇ ਪੇਰੈਂਟਸ ਦੇ ਕੋਲ ਹੁੰਦੇ ਹੀ ਹੈ, ਬਟ ਇਹ ਹੈ ਕਿ ਗਾਈਡੈਂਸ ਦੇਣ ਦੀ ਗੱਲ ਹੈ ਵੀ ਤੁਸੀਂ ਉਹਨਾਂ ਨੂੰ ਗਾਈਡ ਕਿੱਦਾਂ ਕਰ ਰਹੇ ਹੋ। ਅਸੀਂ ਹਮੇਸ਼ਾ ਜਿਹੜਾ ਵੀ ਬੱਚਾ ਸਾਡੇ ਕੋਲ ਫਰਸਟ ਡੇ ਆਂਦਾ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਅਸੀਂ ਪਹਿਲਾਂ ਹੀ ਸਮਝਾ ਦਿੰਦੇ ਹਾਂ ਕਿ ਅਗਰ ਤੁਸੀਂ ਆਹ universities ਦੇ ਵਿੱਚ ਅਪਲਾਈ ਕਰਦੇ ਹੋ ਤਾਂ ਇਹਨਾਂ ਦੀ ਫਿਊਚਰ ਦੇ ਵਿੱਚ ਆਹ ਰਿਕੁਆਇਰਮੈਂਟ ਹੈ, ਅਸੀਂ ਅੱਜ ਆਫਰ ਲੈਟਰ ਅਪਲਾਈ ਕਰ ਰਹੇ ਹਾਂ, ਤੁਸੀਂ ਘਰ ਜਾ ਕੇ ਆਪਣੇ ਡਾਕੂਮੈਂਟਸ ਰੈਡੀ ਕਰਨੇ ਸ਼ੁਰੂ ਕਰ ਦਿਓ। ਕਿਉਂਕਿ ਪਤਾ ਹੀ ਹੁੰਦਾ, ਦੇਖੋ ਅਗਰ ਕੋਈ ਬੱਚਾ 70 80% ਵਾਲਾ, 6 ਈਚ ਉਹਦੇ ਬੈਂਡਸ ਨੇ ਬੱਚੇ ਦੇ ਔਰ ਉਹਦਾ ਕੋਈ ਗੈਪ ਨਹੀਂ ਹੈ, ਸਾਨੂੰ ਪਤਾ ਆਫਰ ਲੈਟਰ ਤਾਂ ਆ ਹੀ ਜਾਣੀ ਹੈ ਬੱਚੇ ਦੀ। ਲੇਕਿਨ ਪ੍ਰੋਬਲਮ ਆਉਂਦੀ ਹੈ ਜਾ ਕੇ GS ਤੇ, ਕਿਉਂਕਿ ਜਦੋਂ ਅਸੀਂ ਆਫਰ ਲੈਟਰ ਦਿੰਦੇ ਉਦੋਂ ਪੇਰੈਂਟਸ ਸਟਾਰਟ ਕਰਦੇ ਆ ਉਹਨਾਂ ਚੀਜ਼ਾਂ ਦੇ ਉੱਤੇ ਕੰਮ ਕਰਨਾ ਕਿ ਅਸੀਂ ਹੁਣ ਬੱਚੇ ਦਾ ਫਟਾਫਟ ਲੋਨ ਕਰਵਾ ਲਈਏ ਜਾਂ ਆਪਣੇ ਜਿੰਨੇ ਵੀ ਸਾਡੇ ਕਿਸੇ ਨੇ PF ਚੋਂ ਪੈਸਾ ਵਿਡਰਾ ਕਰਨਾ ਹੈ, ਕਿਸੇ ਨੇ LIC withdraw ਕਰਨੀ ਹੈ, ਕਿਸੇ ਨੇ ਮਿਊਚੁਅਲ ਫੰਡ ਨੂੰ ਵਿਡਰਾ ਕਰਕੇ ਪੈਸਾ ਕਰਨਾ ਹੈ, ਕਿਸੇ ਦੇ ਪੋਸਟ ਆਫਿਸ 'ਚ ਪਏ ਆ ਪੈਸੇ, ਉੱਥੋਂ ਕੱਢ ਕੇ ਉਹਨੇ ਸੇਵਿੰਗ 'ਚ ਪਾਣੇ ਆ। ਸੋ ਅਸੀਂ ਪਹਿਲੇ ਦਿਨ ਹੀ ਉਹਨਾਂ ਦੇ ਪੇਰੈਂਟਸ ਨੂੰ ਦੱਸ ਦੱਸ ਦਿੰਦੇ ਆ ਵੀ ਸਾਨੂੰ ਆ 2-3 ਸਾਲ ਦੀਆਂ ਜਿਹੜੀਆਂ ITRs ਆ ਉਹ ਚਾਹੀਦੀਆਂ ਨੇ, ਅਗਰ ਤੁਸੀਂ ਬਿਜ਼ਨਸ ਕਰ ਰਹੇ ਹੋ ਤਾਂ ਬਿਜ਼ਨਸ ਦੇ ਪ੍ਰੂਫ ਚਾਹੀਦੇ ਨੇ, ਅਗਰ ਤੁਸੀਂ ਸੈਲਰੀਡ ਹੋ ਤਾਂ ਸਾਨੂੰ ਤੁਹਾਡੀ ਸੈਲਰੀ ਦੀ ਸਟੇਟਮੈਂਟ ਚਾਹੀਦੀ ਹੈ, ਫਾਰਮ 16 ਚਾਹੀਦੇ ਹੈ। ਸੋ ਇਹ ਸਾਰੀਆਂ ਚੀਜ਼ਾਂ ਜਦੋਂ ਤੁਸੀਂ ਇਨੀਸ਼ੀਅਲੀ ਦੱਸ ਕੇ ਰੱਖਦੇ ਹੋ ਤਾਂ ਪੇਰੈਂਟਸ ਜਾਂਦੇ ਹੀ ਇਹ ਚੀਜ਼ਾਂ ਨੂੰ ਰੈਡੀ ਕਰ ਲੈਂਦੇ ਆ। ਫਿਰ ਜਦੋਂ ਸਾਡੇ ਕੋਲ ਆਫਰ ਲੈਟਰ ਆਉਂਦੀ ਹੈ ਤਾਂ ਪੇਰੈਂਟਸ ਸਾਨੂੰ ਇੱਕ ਅੱਧੇ ਦਿਨ 'ਚ ਸਾਰੇ ਡਾਕੂਮੈਂਟ ਦੇ ਦਿੰਦੇ ਆ। ਉਸ ਤੋਂ ਬਾਅਦ ਜਦੋਂ ਡਾਕੂਮੈਂਟ ਤੁਹਾਡੀ ਦੱਸੀ ਹੋਈ ਲਿਸਟ ਦੇ ਅਕੋਰਡਿੰਗ ਤੁਹਾਡੇ ਕੋਲ ਆ ਜਾਣ, ਫਿਰ ਯੂਨੀਵਰਸਿਟੀ ਜ਼ਿਆਦਾ ਟਾਈਮ ਨਹੀਂ ਲੈਂਦੀ। ਯੂਨੀਵਰਸਿਟੀ ਉਦੋਂ ਹੀ ਟਾਈਮ ਲਏਗੀ ਜਦੋਂ ਕੋਈ ਨਾ ਕੋਈ ਡਾਕੂਮੈਂਟ ਪੈਂਡਿੰਗ ਰਹਿ ਗਿਆ, ਤਾਂ ਉਹ ਤੁਹਾਨੂੰ ਰਿਕੁਐਸਟ ਤੇ ਰਿਕੁਐਸਟ ਕਰੀ ਜਾ ਰਹੇ ਆ। ਔਰ ਤੁਸੀਂ ਫੋਰ ਐਗਜ਼ਾਮਪਲ ਕਿਸੇ ਨੇ ਆਪਣਾ PF ਦਾ ਸਟੇਟਮੈਂਟ ਭੇਜਤੀ ਔਰ ਅੱਗੋਂ ਯੂਨੀਵਰਸਿਟੀ ਕਹਿੰਦੀ ਹੈ ਜੀ ਇਹ ਤਾਂ ਵਿਡਰਾ ਕਰਵਾਉਣਾ ਪੈਣਾ। ਉਹ ਜਦੋਂ ਉਹਨਾਂ ਨੂੰ ਅਸੀਂ ਇਹ ਦੱਸਦੇ ਹਾਂ ਕਿ ਤੁਹਾਨੂੰ ਹੁਣ ਇਹ ਵਿਡਰਾ ਕਰਵਾਉਣਾ ਪੈਣਾ, ਫੋਰ ਐਗਜ਼ਾਮਪਲ ਕਿ ਅਸੀਂ ਕਿਸੇ ਕੇਸ ਦੇ ਵਿੱਚ ਸਾਨੂੰ ਪੇਰੈਂਟਸ ਨੇ ਪਹਿਲਾਂ ਦੱਸਿਆ ਹੀ ਨਹੀਂ, ਉਹਨੇ ਬਾਅਦ ਚ ਆ ਕੇ ਸਾਨੂੰ ਉਹਨਾਂ ਨੇ ਦੱਸਿਆ ਵੀ ਮੈਂ ਤਾਂ ਉੱਥੋਂ ਵੀ ਪੈਸਾ ਵਿਡਰਾਅ ਕਰਵਾਉਣਾ। ਫਿਰ ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਵਿਡਰਾਅ ਕਰਵਾਓ, ਫਿਰ ਉਹ ਡਿਪਾਰਟਮੈਂਟ ਅਲੱਗ-ਅਲੱਗ ਡਿਪਾਰਟਮੈਂਟ ਹੈ, ਕੋਈ 2 ਦਿਨ ਚ ਦਿੰਦਾ, ਕੋਈ 20 ਦਿਨ ਚ ਦਿੰਦਾ, ਕੋਈ 2 ਮਹੀਨੇ ਚ ਪੈਸੇ ਵਿਡਰਾਅ ਕਰਦਾ। ਸੋ ਚੀਜ਼ਾਂ ਨੂੰ ਟਾਈਮ ਲੱਗਣ ਲੱਗ ਜਾਂਦਾ। ਫਿਰ ਲੋਕ ਕਹਿ ਦਿੰਦੇ ਆ ਜੀ ਸਾਡਾ ਤਾਂ 2 ਮਹੀਨੇ ਚ GS ਨਹੀਂ Clear ਹੋਇਆ। ਸੋ ਡਾਕੂਮੈਂਟ ਹਮੇਸ਼ਾ ਇਨੀਸ਼ੀਅਲੀ ਜਿਹੜੇ ਚਾਹੀਦੇ ਆ, ਮੈਂ ਦੁਬਾਰਾ ਦੱਸ ਰਿਹਾ ਜੀ। ਦੇਖੋ, ITR ਤੁਹਾਡੇ ਕੋਲ 2 ਸਾਲ ਦੀਆਂ ਹੋਣੀਆਂ ਚਾਹੀਦੀਆਂ, 10 ਲੱਖ ਤੋਂ ਉੱਪਰ ਮਿਨੀਮਮ ਇਨਕਮ ਹੋਵੇ ਪੇਰੈਂਟਸ ਦੀ। ਅਗਰ ਤੁਸੀਂ ਬਿਜ਼ਨਸ ਕਰ ਰਹੇ ਹੋ ਤਾਂ ਤੁਹਾਡੇ ਕੋਲ ਬਿਜ਼ਨਸ ਨਾਲ ਰਿਲੇਟਡ ਸਾਰੇ ਡਾਕੂਮੈਂਟ ਆਪਣੇ ਰੈਡੀ ਰੱਖੋ, GST number, MSME ਆ ਉਹ registration number, current account statement, ਜੇ ਸੇਵਿੰਗ 'ਚ ਪੈਸਾ ਲੈ ਰਹੇ ਹੋ ਤਾਂ ਉਹਦੀ ਸਾਰੀ ਸਟੇਟਮੈਂਟ, ਇਹ ਸਾਰੇ ਡਾਕੂਮੈਂਟ। ਅਗਰ ਕੋਈ ਸੈਲਰੀਡ ਹੈ, ਸੈਲਰੀ ਦੀ ਸਟੇਟਮੈਂਟ, ਫਾਰਮ 16 ਆਪਣੇ 2 ਸਾਲ ਦੇ, ਐਗਰੀਕਲਚਰਿਸਟ ਹੈ ਤਾਂ ਐਗਰੀਕਲਚਰ ਇਨਕਮ, ਜੇ ਫਾਰਮ ਕਿਹੜੇ ਸੇਵਿੰਗ ਅਕਾਊਂਟ 'ਚ ਆ ਰਹੇ ਹੋ, ਸੇਵਿੰਗ ਅਕਾਊਂਟ ਦੀ ਸਟੇਟਮੈਂਟ। ਹੈ ਤਾਂ ਕੁਝ ਵੀ ਨਹੀਂ, ਸਾਰੀਆਂ ਚੀਜ਼ਾਂ ਪੇਰੈਂਟਸ ਕੋਲ ਹੁੰਦੀਆਂ, ਬਸ ਇਹ ਹੈ ਕਿ ਕੋਈ ਗਾਈਡ ਕਰ ਦੇ ਟਾਈਮਲੀ ਤਾਂ ਉਹ ਵੀ ਉਹ ਡਾਕੂਮੈਂਟਸ ਉਨੀ ਜਲਦੀ ਰੈਡੀ ਕਰ ਲੈਣਗੇ। ਜਿੰਨੀ ਜਲਦੀ ਉਹ ਰੈਡੀ ਕਰਨਗੇ, ਉਨੀ ਜਲਦੀ GS Clear ਹੋ ਜਾਏਗਾ।
ਤਾਂ I hope students ਸਮਝ ਚੁੱਕੇ ਨੇ ਕਿ GST ਨੂੰ ਲੈ ਕੇ ਕਿਹੜੀ-ਕਿਹੜੀ ਗੱਲਾਂ ਦਾ ਜੋ ਹੈ ਧਿਆਨ ਰੱਖਣਾ ਚਾਹੀਦਾ ਹੈ। ਔਰ ਨਾਲ ਦੀ ਨਾਲ Funds ਦੇ ਉੱਪਰ ਵੀ ਅਗਰ ਆਪਾਂ ਗੱਲ ਕਰੀਏ ਤਾਂ ਮਨਪ੍ਰੀਤ ਜੀ ਨੇ ਬੜੇ ਹੀ ਚੰਗੇ ਪੁਆਇੰਟਸ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸਟੂਡੈਂਟਸ ਨੂੰ ਖੁਦ ਵੀ ਅਵੇਅਰ ਹੋਣਾ ਚਾਹੀਦਾ ਹੈ, ਤੁਹਾਨੂੰ ਖੁਦ ਨੌਲੇਜ ਹੋਏਗੀ ਤਾਂ ਚਾਹੇ ਤੁਸੀਂ ਕਿਸੇ ਹੋਰ ਵੀ ਕੰਸਲਟੈਂਟ ਤੋਂ ਆਪਣੀ ਫਾਈਲ ਲਗਾ ਰਹੇ ਹੋ ਤਾਂ ਤੁਸੀਂ ਸਵਾਲ ਕਰ ਸਕਦੇ ਹੋ ਕਿ ਮੇਰੀ ਪ੍ਰੋਫਾਈਲ ਇਸ ਤਰ੍ਹਾਂ ਨਾਲ ਹੈ ਤੇ ਮੇਰਾ ਪ੍ਰੋਸੈਸ ਤੁਸੀਂ ਕਿਸ ਢੰਗ ਨਾਲ ਅੱਗੇ ਵਧਾ ਰਹੇ ਹੋ। ਤੇ ਜੇਕਰ ਸਟੂਡੈਂਟ ਜੋ ਹੈ ਮਨਪ੍ਰੀਤ ਜੀ ਨੂੰ ਮਿਲਣਾ ਚਾਹੁੰਦੇ ਨੇ ਤਾਂ ਤੁਸੀਂ ਜ਼ਰੂਰ ਜੋ ਹੈ ਸਟੱਡੀ ਸਕੁਏਅਰ ਅਬਰੋਡ ਦੇ ਚੰਡੀਗੜ੍ਹ ਆਫਿਸ ਵਿਜ਼ਿਟ ਕਰ ਸਕਦੇ ਹੋ। ਨੰਬਰ ਵੀ ਲਗਾਤਾਰ ਡਿਸਪਲੇ ਇਸ ਉੱਪਰ ਕਾਲ ਕਰ ਸਕਦੇ ਹੋ, ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਆਪਣਾ ਸਵਾਲ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਤਾਂ ਅੱਗੋਂ ਵੀ ਅਸੀਂ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਮਨਪ੍ਰੀਤ ਜੀ, ਤੁਹਾਡਾ ਬਹੁਤ ਬਹੁਤ thanks ਇਹ ਸਾਰੀ ਇਨਫੋਰਮੇਸ਼ਨ ਸਟੂਡੈਂਟਸ ਦੇ ਨਾਲ ਸਾਂਝੀ ਕਰਨ ਦੇ ਲਈ। ਫਿਲਹਾਲ ਲਈ ਸਾਨੂੰ ਦਿਓ ਜੀ ਇਜਾਜ਼ਤ। Thank you so much.